ਕਈ ਪਾਸੇ ਚਲੋ ਕਹਿ ਦਿੰਦੇ ਵੀ ਫੋਟੋ ਲੱਗੀ, ਮੈਂ ਕਿਹਾ ਦੇਖੋ ਜੀ ਫੋਟੋ ਲੱਗਣੀ ਲੱਗਣੀ ਆ, ਮੈਂ ਕਈ ਫੰਕਸ਼ਨ ਕੈਂਸਲ ਕੀਤੇ ਵੀ ਨਹੀਂ ਜੇ ਊੜੇ ਆੜੇ ਵਾਲਾ ਸੈਟਅਪ।
ਅੱਛਾ ਅੱਛਾ ਮਤਲਬ ਲੋਕ ਕਹਿੰਦੇ ਨੇ ਵੀ ਇਹ ਥੀਮ ਲਵਾਉਣਾ ਆ ਪਰ ਸਿੱਧੂ ਦੀ ਫੋਟੋ ਨਹੀਂ ਲਾਉਣੀ।
ਵੀ ਕਈ ਇੱਕ ਦੋ ਜਗ੍ਹਾ ਹੋਇਆ ਵੀ ਉਹ ਕਹਿੰਦੇ ਨਹੀਂ ਫੋਟੋ ਨਹੀਂ, ਮੈਂ ਕਿਹਾ ਨਹੀਂ ਫਿਰ ਮੈਂ ਸੈਟਅਪ ਨਹੀਂ ਲਾ ਸਕਦਾ।
ਅੱਜ ਕਿਵੇਂ ਅ, ਦਿਲ ਦੇ ਵਿੱਚ ਆਇਆ ਕਿ ਜਿਹੜਾ ਪੰਜਾਬੀ ਥੀਮ ਤੁਹਾਡੀ ਹੈ, ਜਿਹੜੀ ਇੱਕ ਆਰਟ ਹੈ, ਅੱਜ Sidhu Moosewala ਨੂੰ ਡੈਡੀਕੇਟ ਕੀਤੀ ਜਾਵੇ?
ਭਾਜੀ ਕਾਫੀ ਦੇਰ ਦਾ ਫੁਰਨਾ ਸੀਗਾ ਵੀ ਮਤਲਬ ਕਿ ਇਹ ਸੈਟਅਪ ਮੇਰੇ ਤੋਂ ਨਾ ਪਹਿਲਾਂ ਨਹੀਂ ਤਿਆਰ ਹੋਇਆ। ਮੈਂ ਬਾਅਦ ਦਿਲ 'ਚ ਇਹ ਥੋੜ੍ਹਾ ਜਿਹਾ ਰਹਿਣਾ ਕਾਫੀ ਵੀ ਹਾਂ ਵੀ ਸਿੱਧੂ ਬਾਈ ਦੇ ਜਿਉਂਦੇ ਜੀ ਇਹ ਸੈਟਅਪ ਨਹੀਂ ਲੱਗਾ। ਉਹਨਾਂ ਦੀ ਇੱਕ ਵੀਡੀਓ ਦੇਖੀ ਸੀ ਆ ਬਾਪੂ ਜੀ ਉਹਨਾਂ ਦੇ ਨਾਲ ਵੀ ਬੱਚਿਆਂ ਨੂੰ ਉਹਦਾ ਊੜਾ ਐੜਾ ਲਿਖਵਾ ਰਹੇ ਸੀ, ਠੀਕ ਹੈ ਜੀ। ਮੈਂ- ਉਹ ਜਦੋਂ ਮੈਂ ਵੀਡੀਓ ਦੇਖੀ, ਠੀਕ ਹੈ ਜੀ, ਉਸ ਤੋਂ ਬਾਅਦ ਮੇਰੇ ਮਾਈਂਡ 'ਚ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟਅਪ ਜਿਹੜਾ ਨਾ ਤਿਆਰ ਕੀਤਾ ਜਾਵੇ। ਇਹ ਸੈਟਅਪ ਜਿਹੜਾ ਹੈਗਾ ਸਿੱਧੂ ਬਾਈ ਨੂੰ ਡੈਲੀਗੇਟ ਆ ਜੀ। ਇਹ ਛੇਤੀ ਦੇਣੀ ਮੈਂ ਕਿਤੇ ਲਾਉਣਾ ਨਹੀਂ, ਜੇ ਲਾਣਾ ਤੇ ਉੱਥੇ ਸਿੱਧੂ ਬਾਈ ਦੀਆਂ ਫੋਟੋਆਂ ਲੱਗਦੀਆਂ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਔਰ ਅੱਜ ਮਰਹੂਮ ਪੰਜਾਬੀ ਗਾਇਕ Sidhu Moosewala ਦਾ ਜਨਮ ਦਿਨ ਹੈ। ਤਿੰਨ ਸਾਲ ਪਹਿਲਾਂ ਉਹ ਸਾਡੇ ਤੋਂ ਸਦੀਵੀ ਵਿਛੋੜਾ ਦੇ ਗਏ ਸੀ, ਤਾਂ ਅੱਜ ਹਵੇਲੀ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾਵੇਗਾ। ਤਿਆਰੀਆਂ ਦੇਖ ਸਕਦੇ ਹੋ, ਤਿਆਰੀਆਂ ਹੋ ਰਹੀਆਂ ਨੇ। ਜਨਮ ਦਿਨ ਅੱਜ ਮਨਾਇਆ ਜਾਵੇਗਾ, ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਇਸ ਸਾਈਡ ਤੇ ਦੇਖ ਸਕਦੇ ਹੋ ਹਵੇਲੀ ਹੈ, ਹਵੇਲੀ ਦੇ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਨੇ ਤੇ ਇਸ ਸਾਈਡ ਤੇ ਜਿਹੜਾ ਇੱਕ ਖੁੱਲ੍ਹਾ ਥਾਂ ਇੱਕ ਬਣਾਇਆ ਹੋਇਆ ਹੈ, ਜਿੰਨੇ ਵੀ ਫੈਨਸ ਆਉਂਦੇ ਨੇ Sidhu Moosewala ਦੇ, ਤਾਂ ਇੱਥੇ ਆ ਕੇ ਉਹਨਾਂ ਦੀਆਂ ਜਿਹੜੇ ਟਰੈਕਟਰ ਬਿਲਕੁਲ ਸਾਹਮਣੇ ਖੜ੍ਹੇ ਨੇ, ਟਰੈਕਟਰ ਦੇਖ ਕੇ ਜਾਂਦੇ ਨੇ, ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਜਾਂਦੇ ਨੇ। ਤਾਂ ਇੱਕ ਇਹ ਟਰੈਕਟਰ Sidhu Moosewala ਦਾ ਉਹਨਾਂ ਦੇ ਫੈਮਿਲੀ ਮੈਂਬਰ ਘਰ ਦੇ ਜਿਹੜੇ ਉਹ ਚਲਾ ਰਹੇ ਨੇ। ਇਹ ਜਿੰਨੇ ਵੀ ਸਾਰੇ ਟਰੈਕਟਰ ਨੇ, ਇਹ Sidhu Moosewala ਨੇ ਆਪ ਆਪਣੇ ਹੱਥੀਂ ਤਿਆਰ ਕਰਵਾਏ ਸੀ, ਉਹਨਾਂ ਨੂੰ ਚਲਾਉਂਦੇ ਹੁੰਦੇ ਸਨ। ਤਾਂ ਇਸ ਪਾਸੇ ਦੇਖ ਸਕਦੇ ਹੋ ਤਿਆਰੀਆਂ ਚੱਲ ਰਹੀਆਂ ਨੇ, ਜਿੰਨੇ ਵੀ ਫੈਨਸ ਉੱਥੇ ਆਉਣਗੇ, ਟੈਂਟ ਲੱਗ ਰਿਹਾ ਹੈ। ਅੱਜ Sidhu Moosewala ਦਾ ਜਨਮ ਦਿਨ ਇੱਥੇ ਮਨਾਇਆ ਜਾਵੇਗਾ। ਤਾਂ ਇੱਕ ਵੱਖਰੀ ਚੀਜ਼ ਇੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਇਹ ਪੰਜਾਬੀ ਥੀਮ ਹੈ, ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਦਾ ਹੋਇਆ ਥੀਮ ਅੱਜ Sidhu Moosewala ਨੂੰ ਇਹ ਸਮਰਪਿਤ ਕਰਨ ਲੱਗੇ ਨੇ। ਮੋਹਾਲੀ ਤੋਂ ਆਏ ਨੇ। ਪੰਜਾਬੀ ਮਾਂ ਬੋਲੀ ਦਾ ਇੱਕ ਜਿਹੜਾ ਸਲੇਟ ਵੀ ਜਿਹੜੀ ਲੱਗੀ ਹੈ, ਸਪੀਕਰ ਲੱਗਿਆ ਹੈ, ਊੜਾ ਐੜਾ ਲਿਖਿਆ ਹੈ। ਸੋ ਪੰਜਾਬੀ ਥੀਮ ਹੈ, ਛੰਨ ਪਾਈ ਗਈ ਹੈ, Sidhu Moosewala ਦੇ ਉੱਪਰ ਫੋਟੋਸ ਨੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਪੇਰੈਂਟਸ ਦੇ ਨਾਲ, ਉਹਨਾਂ ਦੇ ਮਾਪਿਆਂ ਦੇ ਨਾਲ Sidhu Moosewala ਦੀ ਜਿਹੜੀਆਂ ਤਸਵੀਰਾਂ ਨੇ। ਤੇ ਇਸ ਪਾਸੇ ਇਹ ਇੱਕ ਜਿਹੜੀ ਇਹ ਤਸਵੀਰ ਹੈ ਬੜੀ ਵਾਇਰਲ ਹੋਈ ਸੀ, ਜਦੋਂ ਮਾਂ ਗਾਣਾ ਆਇਆ ਸੀ ਤਾਂ ਬਹੁਤ ਵਾਇਰਲ ਹੋਈ ਸੀ। ਤਾਂ ਲਿਖਿਆ, ਦੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ। ਤਾਂ Sidhu Moosewala ਦੀ ਇਹ ਤਸਵੀਰ ਬੜੀ ਵਾਇਰਲ ਹੋਈ ਸੀ।
ਇਸ ਪਾਸੇ ਵੀ ਦੇਖ ਸਕਦੇ ਹੋ, ਇੱਕ ਪੰਜਾਬੀ ਥੀਮ ਵੀਰੇ ਹੁਣੀ ਲੈ ਕੇ ਆਏ ਨੇ, ਮੋਹਾਲੀ ਤੋਂ ਆਏ ਨੇ। ਤਾਂ ਅੱਜ ਇਹ ਜਿਹੜਾ ਪੰਜਾਬੀ ਥੀਮ ਹੈ, ਇਹ Sidhu Moosewala ਨੂੰ ਡੈਡੀਕੇਟ ਕਰ ਰਹੇ ਨੇ ਉਹਨਾਂ ਦੇ ਜਨਮ ਦਿਨ ਤੇ। ਤਾਂ ਬਾਈ ਇਕਬਾਲ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਪੂਰਾ ਥੀਮ ਹੈ। ਬਾਈ ਜੀ, ਇੱਧਰ ਸ਼ਾਮੀ ਆ ਕੇ ਗੱਲ ਕਰਦੇ ਹਾਂ। ਕਿਵੇਂ ਹੋ ਜੀ, ਠੀਕ ਹੋ?
ਬਾ ਵਧੀਆ ਭਾਜੀ, ਤੁਸੀਂ ਸੁਣਾਓ?
ਮੋਹਾਲੀ ਤੋਂ ਆਏ ਹੋ?
ਹਾਂਜੀ ਵੀਰ ਜੀ।
ਅੱਛਾ, ਅੱਜ ਕਿਵੇਂ ਦਿਲ ਦੇ ਵਿੱਚ ਆਇਆ ਕਿ ਜਿਹੜਾ ਪੰਜਾਬੀ ਥੀਮ ਤੁਹਾਡੀ ਹੈ, ਜਿਹੜੀ ਇੱਕ ਆਰਟ ਹੈ, ਅੱਜ Sidhu Moosewala ਨੂੰ ਡੈਡੀਕੇਟ ਕੀਤੀ ਜਾਵੇ?
ਭਾਜੀ ਕਾਫੀ ਦੇਰ ਦਾ ਫੁਰਨਾ ਸੀਗਾ ਵੀ ਮਤਲਬ ਕਿ ਇਹ ਸੈਟਅਪ ਮੇਰੇ ਤੋਂ ਨਾ ਪਹਿਲਾਂ ਨਹੀਂ ਤਿਆਰ ਹੋਇਆ। ਮੈਂ ਬਾਅਦ ਦਿਲ 'ਚ ਇਹ ਥੋੜ੍ਹਾ ਜਿਹਾ ਰਹਿਣਾ ਕਾਫੀ ਵੀ ਹਾਂ ਵੀ ਸਿੱਧੂ ਬਾਈ ਦੇ ਜਿਉਂਦੇ ਜੀ ਇਹ ਸੈਟਅਪ ਨਹੀਂ ਲੱਗਾ। ਵੀ ਮੈਂ ਚਾਹੁੰਦਾ ਸੀ ਵੀ ਕਿਉਂਕਿ ਇਹ ਡੈਲੀਗੇਟ ਉਹਨਾਂ ਨੂੰ ਹੀ ਹੈ। ਉਹਨਾਂ ਦੀ ਇੱਕ ਵੀਡੀਓ ਦੇਖੀ ਸੀ ਆ ਬਾਪੂ ਜੀ ਉਹਨਾਂ ਦੇ ਨਾਲ ਵੀ ਬੱਚਿਆਂ ਨੂੰ ਉਹਦਾ ਊੜਾ ਐੜਾ ਲਿਖਵਾ ਰਹੇ ਸੀ, ਠੀਕ ਹੈ ਜੀ।
ਜੀ ਜੀ ਹੂੰ
ਉਹ ਜਦੋਂ ਮੈਂ ਵੀਡੀਓ ਦੇਖੀ, ਠੀਕ ਹੈ ਜੀ, ਉਸ ਤੋਂ ਬਾਅਦ ਮੇਰੇ ਮਾਈਂਡ 'ਚ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟ ਸੈਟਅਪ ਜਿਹੜਾ ਨਾ ਤਿਆਰ ਕੀਤਾ ਜਾਵੇ।
ਹੂੰ
ਇਹ ਸੈਟਅਪ ਜਿਹੜਾ ਹੈਗਾ ਸਿੱਧੂ ਬਾਈ ਨੂੰ ਡੈਲੀਗੇਟ ਆ ਜੀ।
ਹੂੰ
ਇਹ ਛੇਤੀ ਦੇਣੀ ਮੈਂ ਕਿਤੇ ਲਾਉਣਾ ਨਹੀਂ, ਜੇ ਲਾਣਾ ਤੇ ਉੱਥੇ ਸਿੱਧੂ ਬਾਈ ਦੀਆਂ ਫੋਟੋਆਂ ਲੱਗਦੀਆਂ ਜੀ।
ਹੂੰ
ਇਹ ਮੇਰਾ ਸੀਗਾ ਵੀ ਚਲੋ ਕਈ ਚਲੋ ਪੰਜਾਬੀ ਮਾਂ ਬੋਲੀ ਸਾਰਿਆਂ ਦੀ ਸਾਂਝੀ ਹੈ, ਠੀਕ ਹੈ ਜੀ, ਵੀ ਚਲੋ ਕਈ ਹਾਂਜੀ ਹਾਂਜੀ ਕਈ ਪਾਸੇ ਚਲੋ ਕਹਿ ਦਿੰਦੇ ਵੀ ਫੋਟੋ ਲੱਗੀ, ਮੈਂ ਕਿਹਾ ਦੇਖੋ ਜੀ ਫੋਟੋ ਲੱਗਣੀ ਲੱਗਣੀ ਹੈ।
ਜੀ, ਸਾਡਾ ਫਰਜ਼ ਬਣਦਾ ਜੀ।
ਮੈਂ ਕਈ ਫੰਕਸ਼ਨ ਕੈਂਸਲ ਕੀਤੇ ਵੀ ਨਹੀਂ ਜੇ ਊੜੇ ਆੜੇ ਵਾਲਾ ਸੈਟਅਪ।
ਅੱਛਾ ਅੱਛਾ, ਮਤਲਬ ਲੋਕ ਕਹਿੰਦੇ ਨੇ ਵੀ ਇਹ ਥੀਮ ਲਵਾਉਣਾ ਆ ਪਰ ਸਿੱਧੂ ਦੀ ਫੋਟੋ ਨਹੀਂ ਲਾਉਣੀ।
ਹਾਂਜੀ, ਵੀ ਕਈ ਇੱਕ ਦੋ ਜਗ੍ਹਾ ਹੋਇਆ ਵੀ ਉਹ ਕਹਿੰਦੇ ਨਹੀਂ ਫੋਟੋ ਨਹੀਂ, ਮੈਂ ਕਿਹਾ ਨਹੀਂ ਫਿਰ ਮੈਂ ਸੈਟਅਪ ਨਹੀਂ ਲਾ ਸਕਦਾ ਵੀ।
ਅੱਛਾ,
ਹਾਂਜੀ, ਮੈਂ ਕਈ ਤੀਆਂ ਦੇ ਵੀ ਪ੍ਰੋਗਰਾਮ ਕੀਤੇ ਆ, ਬੰਦੀ ਸਿੰਘਾਂ ਦੇ ਉੱਧਰ ਮੋਹਾਲੀ ਉੱਥੇ ਵੀ ਸੈਟਅਪ ਲਾਇਆ ਸੀਗਾ ਜੀ। ਤੀਆਂ ਦੇ ਵੀ ਪ੍ਰੋਗਰਾਮ ਜਿੱਥੇ ਲਾਏ ਉਹਨਾਂ ਨੇ ਚਲੋ ਇੱਕ ਪਾਸੇ ਦਾ ਮੈਨੂੰ ਪਰਮਿਸ਼ਨ ਦੇ ਦਿੱਤੀ ਵੀ ਹਾਂ ਤੁਸੀਂ ਫੋਟੋ ਲਾ ਸਕਦੇ ਹੋ।
ਮਤਲਬ ਕੋਈ ਲੋਕ ਕਹਿੰਦੇ ਨੇ ਵੀ ਸਿੱਧੂ ਦੀ ਫੋਟੋ ਨਹੀਂ ਲਾਉਣੀ, ਅਸੀਂ ਥੀਮ ਵੈਸੇ ਲਵਾਉਣਾ, ਤੇ ਜੇ ਕਹਿੰਦੇ ਜੇ ਸਿੱਧੂ ਦੀ ਫੋਟੋ ਨਹੀਂ ਲੱਗਣੀ ਤਾਂ ਤੁਸੀਂ ਪ੍ਰੋਗਰਾਮ ਕੈਂਸਲ ਕਰ ਦਿੰਦੇ ਹੋ?
ਹਾਂਜੀ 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 ਨਹੀਂ ਉਹਨਾਂ ਨੇ ਮਤਲਬ ਕਿ ਹਾਂ ਉਹ ਕਹਿੰਦੇ ਨਹੀਂ, ਉਹਨਾਂ ਨੇ ਆਪਣੇ ਵੱਲੋਂ ਇਹ ਨਹੀਂ ਕਿਹਾ ਵੀ ਕੈਂਸਲ ਕਰ ਦਿਓ, ਉਹ ਕਹਿੰਦੇ ਫੋਟੋ ਨਹੀਂ, ਮੈਂ ਫਿਰ ਆਪਣੇ ਵੱਲੋਂ ਹੀ ਕੈਂਸਲ ਕਰਤਾ।
ਮਤਲਬ ਤੁਸੀਂ ਆਪ ਵੱਲੋਂ ਕਹਿ ਰਿਹਾ ਮੈਂ ਵੀ ਤੁਸੀਂ ਆਪ ਕੈਂਸਲ ਕਰ ਦਿੰਦੇ ਹੋ, ਜੇ ਥੀਮ ਲੱਗੂਗਾ ਤੇ ਸਿੱਧੂ ਦੀ ਫੋਟੋ ਨਾਲ ਨਾਲ ਲੱਗੂ।
ਹਾਂਜੀ ਹਾਂਜੀ ਮੈਂ ਆਪਣੇ ਵੱਲੋਂ ਹਾਂਜੀ ਮੈਂ ਸਿੱਧੂ ਬਾਈ ਦੀ ਹਾਂਜੀ ਸਿੱਧੂ ਬਾਈ ਦੀ ਫੋਟੋ ਲੱਗਣੀ ਹੈ। ਇਹ ਵਾਲਾ ਸੈਟਅਪ ਵੀ ਉਹਨਾਂ ਨੂੰ ਡੈਲੀਗੇਟ ਹੈ ਜੀ, ਠੀਕ ਹੈ ਜੀ।
ਹੂੰ
ਉੱਦਾਂ ਮੇਰੇ ਕੋਲ ਤਿੰਨ ਚਾਰ ਸੈਟਅਪ ਹੋਰ ਹੈਗੇ ਨੇ, ਠੀਕ ਹੈ ਜੀ, ਅਲੱਗ-ਅਲੱਗ ਰਾਊਂਡ ਵੀ ਹੈਗਾ, ਹੋਰ ਵੀ ਸੈਟਅਪ ਹੈਗੇ ਨੇ, ਠੀਕ ਹੈ ਜੀ। ਅਤੇ ਜਿੱਥੇ ਇਹ ਵਾਲਾ ਸੈਟਅਪ ਲੱਗਦਾ ਵੀ ਇਹ ਕਿਉਂਕਿ ਉਹਨਾਂ ਨੂੰ ਡੈਲੀਗੇਟ ਹੈ, ਠੀਕ ਹੈ ਜੀ, ਵੀ ਇਹ ਫੋਟੋ ਲੱਗੇਗੀ ਲੱਗੇਗੀ ਉਹਨਾਂ ਦੀ, ਠੀਕ ਹੈ ਜੀ।
ਹੂੰ
ਇੱਕ ਤੁਸੀਂ ਉਹ ਦੇਖ ਸਕਦੇ ਵੀ ਮਾਤਾ ਜੀ ਉਹਨਾਂ ਦੇ ਨਾਲ ਫੋਟੋ ਹੈਗੀ ਹੈ ਵੀ ਉੱਤੇ ਲਿਖਿਆ ਦੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ, ਠੀਕ ਹੈ ਜੀ।
ਪੰਜਾਬ ਨਾਲ
ਇਹ ਸਾਰਾ ਕੁਝ ਫਿਰ ਸਿੱਧੂ ਬਾਈ ਨੂੰ ਹੀ ਡੈਲੀਗੇਟ ਕੀਤਾ ਹੈ। ਇਹ ਹੋਰਨ ਸੈਟਅਪ ਹੈ, ਇਹ 'ਤੇ ਸਾਰਾ ਊੜਾ ਐੜਾ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਜੀ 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 ਅੱਛਾ, ਆਹ ਬਹੁਤ ਇੱਕ ਤੁਸੀਂ ਮੈਂ ਦੇਖਿਆ ਦਰਵਾਜ਼ਾ ਬਹੁਤ ਸੋਹਣਾ ਬਣਾਇਆ।
ਉੱਧਰ ਵੀ ਇੱਕ ਹੋਰਨ ਹੈ, ਇੱਧਰ ਵੀ।
ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਇੱਕ ਵਾਰੀ ਬੈਕ ਸਾਈਡ ਤੇ ਕੈਮਰਾ ਮਾਰਿਆ ਜਾਵੇ। ਸਲੇਟ ਬਣਾਈ ਹੈ ਔਰ ਸਲੇਟ ਦਾ ਹੀ, ਅੱਛਾ ਖੁੱਲਦਾ ਵੀ ਹੈ, ਕਿਆ ਬਾਤ ਹੈ।
ਹਾਂਜੀ, ਇਹ ਖੁੱਲ੍ਹਦਾ ਵੀ ਜੀ। ਹਾਂਜੀ, ਇੱਥੋਂ ਤੁਸੀਂ ਐਂਟਰ ਵੀ ਹੋ ਸਕਦੇ ਹੋ, ਠੀਕ ਹੈ ਜੀ।
ਅੱਛਾ, ਉੱਪਰ ਪੂਰੀ ਸਲੇਟ ਬਣਾਈ ਹੋਈ ਹੈ ਨਾ, ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਅੱਜ
ਇਹ ਐਜ਼ ਏ ਗੇਟ ਵਾਈਜ਼ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਜਿੰਨੇ ਵੀ ਮੇਰੇ ਸੈਟਅਪ ਹੈ ਉਹ ਸਾਰੇ ਇੱਦਾਂ ਹੀ ਹੈ ਜੀ।
ਮਤਲਬ ਅੱਜ ਸਿੱਧੂ ਦੇ ਫੈਨਸ ਆਉਣਗੇ ਇੱਥੇ, ਫੋਟੋ ਖਿਚਾਉਣਗੇ।
ਹਾਂਜੀ, ਫੋਟੋਆਂ ਖਿਚਾ ਸਕਦੇ।
ਅੱਛਾ ਬਾਈ, ਇਹ ਜਿਹੜੀ ਚੀਜ਼ ਤੁਸੀਂ ਦੱਸ ਰਹੇ ਹੋ, ਇਹ ਜਦੋਂ ਬਾਈ ਜਿਉਂਦਾ ਸੀ, ਇੱਧਰ ਇੱਥੇ ਸ਼ਾਮੇ ਆ ਜਾਓ ਇਸ ਸਾਈਡ ਤੇ, ਜਦੋਂ ਬਾਈ ਜਿਉਂਦਾ ਸੀ ਉਦੋਂ ਵੀ ਤੁਸੀਂ ਉਦੋਂ ਦਾ ਕੰਮ ਕਰਦੇ ਹੋ ਜਾਂ ਉਸ ਤੋਂ ਬਾਅਦ ਸ਼ੁਰੂ ਕੀਤਾ?
ਨਹੀਂ, ਕੰਮ ਮਤਲਬ ਕਿ ਕਰ ਰਿਹਾ ਸੀਗਾ ਬਟ ਇੱਧਰ ਇੰਨਾ ਮੇਰੇ ਤੋਂ ਆ ਨਹੀਂ ਹੋਇਆ, ਠੀਕ ਹੈ ਜੀ।
ਥੋੜ੍ਹਾ ਸਿੱਧੂ ਬਾਈ ਦੇ ਮਤਲਬ ਕਿ ਜਦੋਂ ਛੋਟੇ ਸ਼ੁਭ ਦਾ ਜਨਮ ਦਿਨ ਸੀ, ਉਦੋਂ ਵੀ ਮੇਰੇ ਤੋਂ ਆ ਨਹੀਂ ਹੋਇਆ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਤਾਂ ਮੇਰੇ ਕੋਲ ਆ ਨਹੀਂ ਹੋਇਆ। ਹੁਣ ਵੀ ਥੋੜ੍ਹਾ ਥੋੜ੍ਹਾ ਫੈਮਿਲੀ ਦਾ ਹੈਗਾ ਸੀਗਾ ਪ੍ਰੋਬਲਮ, ਬਟ ਮੈਂ ਕਿਹਾ ਮੈਂ ਕਿਹਾ ਐਤਕੀ ਮੈਂ ਕੈਂਸਲ ਨਹੀਂ ਕਰਨਾ, ਵੀ ਐਤਕੀ ਮੈਂ ਜਾ ਕੇ ਸੈਟਅਪ ਲਾਣਾ ਹੀ ਲਾਣਾ, ਵੀ ਬਾਪੂ ਜੀ ਨਾਲ ਨੂੰ ਪਰਮਿਸ਼ਨ ਲੈ ਕੇ।
ਅੱਛਾ, ਕਿਆ ਬਾਤ ਹੈ।
ਬਸ ਉਹਨਾਂ ਦਾ ਹੁਕਮ ਹੋਇਆ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲਾ ਸਕਦੇ ਹੋ।
ਅੱਛਾ, ਇੱਕ ਚੀਜ਼ ਹੋਰ ਵੀਰੇ, ਮਤਲਬ ਆਪਾਂ ਜੇ ਗੱਲ ਕਰੀਏ ਇੱਧਰ ਮਾਨਸਾ, ਉੱਧਰ ਮੋਹਾਲੀ, ਖਰੜ, ਦੂਜਾ ਪਾਸਾ ਪੈ ਜਾਂਦਾ ਪੰਜਾਬ ਦਾ।
ਹਾਂਜੀ।
ਮੈਨੂੰ ਲੱਗਦਾ ਵੀ ਤੁਸੀਂ ਚਾਰ ਪੰਜ ਚਾਰ ਤਿੰਨ ਚਾਰ ਵਜੇ ਦੇ ਤੁਰੇ ਹੋਏ ਹੋ।
ਨਹੀਂ ਭਾਜੀ, ਮੈਂ ਕੱਲ੍ਹ ਦਾ ਆਇਆ ਹੋਇਆ, ਕੱਲ੍ਹ ਦਾ ਆਇਆ ਹੋਇਆ ਜੀ।
ਅੱਛਾ, ਕੱਲ੍ਹ ਦੇ ਹੀ ਆਏ ਹੋ? ਅੱਛਾ
ਅਤੇ ਕੱਲ੍ਹ ਸੈਟਅਪ ਥੋੜ੍ਹਾ ਲੇਟ ਹੋ ਗਏ ਸੀਗੇ, ਸੈਟਅਪ ਇੱਥੇ ਲਾ ਤਾ ਸੀਗਾ, ਫਿਰ ਆਪਾਂ ਸਟੇਅ ਕਰਨ ਚੱਲ ਗਏ ਸੀ, ਫਿਰ ਸਟੇਅ ਕਰਕੇ ਫਿਰ ਸਵੇਰੇ ਹੁਣ ਆ ਕੇ ਆਹ ਡੈਕੋਰੇਸ਼ਨ ਪੂਰੀ ਪ੍ਰੋਪਰਲੀ ਕਰ ਰਹੇ ਹਾਂ।
ਅੱਛਾ, ਹੁਣ ਕੀ ਕੁਝ ਚੀਜ਼ਾਂ ਲੱਗਣ ਵਾਲੀਆਂ ਨੇ ਹਲੇ, ਕਿੰਨਾ ਕੁ ਹੋਇਆ ਕੰਪਲੀਟ
ਭਾਜੀ ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਹੋਰਨ ਸੈਟਅਪ ਵੀ ਓਕੇ ਆ ਕੰਪਲੀਟ। ਇਹ ਇੱਥੇ ਗਿਫਟ ਕਰ ਦੇਣਾ ਜੀ, ਊੜੇ ਆੜੇ ਵਾਲਾ ਸੈਟਅਪ ਨਾ ਇਹ, ਹਾਂਜੀ, ਇੱਥੇ ਹੀ ਗਿਫਟ ਕਰ ਦੇਣਾ ਇਹ ਵਾਲਾ ਸੈਟਅਪ ਜਿਹੜਾ ਹੈ।
ਇਹ? ਅੱਛਾ, ਇੱਥੇ ਇੱਥੇ ਹੀ ਰਹੂਗਾ। ਹਾਂ
ਉੱਥੇ ਵੀ ਉਹ ਊੜਾ ਆੜਾ ਅੱਧਾ ਉੱਧਰ ਲਿਖਿਆ, ਅੱਧਾ ਇੱਥੇ ਲਿਖਿਆ ਹੋਇਆ। ਇਹਦੇ 'ਤੇ ਲਾਈਟਿੰਗ ਚੱਲਦੀ ਹੈ, ਠੀਕ ਹੈ ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਲਾਈਟਿੰਗ ਵੀ ਹੈ, ਇਹ ਇੱਥੇ ਗਿਫਟ ਕਰ ਜਾਣਾ।
ਹਾਂ
ਅਤੇ ਉਹ ਆਪਣੇ ਤੁਹਾਨੂੰ ਦਿਖਾਉਣਾ, ਛੋਟੇ ਸ਼ੁਭ ਦੇ ਜਨਮ ਦਿਨ 'ਤੇ ਤਾਂ ਮੇਰੇ ਤੋਂ ਆ ਨਹੀਂ ਹੋਇਆ, ਠੀਕ ਹੈ ਜੀ।
ਹੂੰ
ਉਹ ਟਰੈਕਟਰਸ ਵਗੈਰਾ ਹੈਗੇ ਨੇ, ਫਿਰ ਉਹ ਗਿਫਟ ਕਰਦੇ ਆ, ਠੀਕ ਹੈ ਜੀ, ਆਹ ਦੇਖ ਸਕਦੇ ਹੋ।
ਅੱਛਾ, ਉਨਾਹਠ ਗਿਆਰਾਂ ਹੈ ਇਹ।
ਹਾਂਜੀ, ਉਣਾਹਠ ਗਿਆਰਾਂ ਕਈ ਹੈਗੇ ਨੇ।
ਤੁਸੀਂ ਆਪ ਤਿਆਰ ਕੀਤੇ ਜਾਂ ਕਿੱਦਾਂ?
ਨਹੀਂ ਨਹੀਂ, ਇਹ ਲਏ ਸੀਗੇ ਜੀ।
ਹਾਂ,
ਹਾਂਜੀ, ਅਤੇ ਛੋਟੇ ਸ਼ੁਭ ਦੇ ਜਨਮ ਦਿਨ 'ਤੇ ਆ ਨਹੀਂ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਬਾਪੂ ਜੀ ਉਹਨਾਂ ਦੀ ਜੇ ਪਰਮਿਸ਼ਨ ਮਿਲ ਗਈ ਅਤੇ ਉਹਨਾਂ ਦੇ ਛੋਟੇ ਸ਼ੁਭ ਦੇ ਹੱਥੋਂ ਫਿਰ ਹੋਰ ਜਿਹੜੇ ਇੱਥੇ ਛੋਟੇ ਬੱਚੇ ਆਏ ਹੋਣਗੇ, ਉਹਨਾਂ ਨੂੰ ਗਿਫਟ ਕਰ ਦੇਣੇ।
ਕਿਆ ਬਹੁਤ ਸੋਹਣੇ।
ਹਾਂਜੀ।
ਤਾਂ ਬਾਈ ਦੇਖ ਸਕਦੇ ਹੋ ਤੁਸੀਂ ਵੀ ਇੱਕ ਪੰਜਾਬੀ ਥੀਮ ਦਾ ਸੈਟਅਪ ਲਗਾਇਆ ਹੋਇਆ ਔਰ ਬਹੁਤ ਪਿਆਰਾ ਇੱਕ ਦਰਵਾਜ਼ਾ ਵੀ ਬਣਾਇਆ ਹੋਇਆ, ਸਲੇਟ ਦੇ ਸਲੇਟ ਦੇ ਡਿਜ਼ਾਈਨ ਦੇ ਵਿੱਚ ਹੈ। ਸੋ ਇੱਧਰ ਛੋਟੇ ਸਿੱਧੂ ਦੇ ਨਾਲ ਉਹਨਾਂ ਦੇ ਮਾਪਿਆਂ ਦੀ ਫੋਟੋ ਹੈ ਤੇ ਉੱਧਰ ਵੱਡੇ Sidhu Moosewala ਦੇ ਨਾਲ ਫੋਟੋ ਹੈ। ਸੋ ਹੋਰ ਵੀ ਬਹੁਤ ਫੈਨਸ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਨਵੀਨ ਦੇ ਨਾਲ ਦਵਿੰਦਰ ਮੰਡ, ਮਾਨਸਾ।